ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਦੁਪਹਿਰ ਦਾ ਸਮਾਂ ਏ, ਮੱਠੀ ਮੱਠੀ ਜੀ ਹਵਾ ਚੱਲਦੀ ਆ ਭਾਈ, ਹਨਾ। ਧੁੱਪ ਅੱਜ ਤਕਰੀਬਨ ਕਾਫੀ ਆ, ਪਰ ਅੱਗੇ ਨਾਲੋਂ ਥੋੜ੍ਹੀ ਜਿਹੀ ਘੱਟ ਆ, ਅੱਗੇ ਥੋੜ੍ਹੀ ਜ਼ਿਆਦਾ ਹੁੰਦੀ ਆ। ਅੱਜ ਮੌਸਮ ਰਾਤ ਨਾ ਕਿਧਰੇ ਹੋਰ ਪਾਸੇ ਮੀਂਹ ਪੈ ਲਿਆ, ਸਾਡੇ ਤਾਂ ਨਹੀਂ ਉਰੇ ਪਿਆ, ਸਾਡੇ ਤਾਂ ਹੋਈ ਕਣਮਣਕਣੀ ਜੀ, ਉਹ ਭੂਰ ਝੂਰ ਜੀ ਕਹਿ ਲਓ ਜਿਹਨੂੰ, ਪਰ ਹੋਰ ਪਾਸੇ ਪੈ ਲਿਆ ਲੱਗਦਾ, ਕਿਉਂਕਿ ਅੱਜ ਮੌਸਮ ਦਾ ਫਰਕ ਹੈ, ਬਹੁਤੀ ਜ਼ਿਆਦਾ ਗਰਮੀ ਹੈ ਨਹੀਂ। ਅਤੇ ਭੈਣ ਆਈ ਹੋਈ ਆ ਜੀ ਛੋਟੀ, ਨਾਲ ਨਿਆਣੇ ਆਏ ਹੋਏ ਆ, ਭਾਣਜੀਆਂ ਦੋਹੇ ਅਤੇ ਭਾਣਜਾ ਆਇਆ ਹੋਇਆ ਹੈ ਅਤੇ ਸਾਡੀ ਨੂਰ। ਭਾਈ ਨਿਆਣੇ ਇਕੱਠੇ ਹੋਏ ਵੇ ਆ। ਤੁਹਾਨੂੰ ਪਤਾ ਹੁਣ ਨਿਆਣੇ ਨਿਆਣਿਆਂ ਨੂੰ ਛੁੱਟੀਆਂ ਹੋਈਆਂ ਵੀਆਂ, ਨਿਆਣਿਆਂ ਦਾ ਪਿਆਰ ਹੁੰਦਾ ਜ਼ਿਆਦਾ ਨਾਨਕਿਆਂ ਨਾਲ, ਅਤੇ ਉਹ ਭੱਜੇ ਆਏ ਸਾਰੇ ਜਾਣੇ ਭਾਈ ਨਾਨਕਿਆਂ ਨੂੰ ਵੀ ਅਸੀਂ ਨਾਨਕਿਆਂ ਨੂੰ ਜਾਣਾ। ਅਤੇ ਵਧੀਆ ਗੱਲ ਹੈ, ਰੌਣਕ ਲੱਗ ਜਾਂਦੀ ਹੈ ਨਾ ਘਰਾਂ ਜਦੋਂ ਭੈਣਾਂ ਆਉਂਦੀਆਂ ਏ ਅਤੇ ਬੱਚੇ ਆਉਂਦੇ ਆ। ਬਾਕੀ ਚਲੋ ਭੈਣਾਂ ਦੇ ਨਾਲੇ ਆ ਭਾਈ ਟੱਬਰ ਹੈ ਨਾ। ਅਤੇ ਕਈ ਸਾਡੇ ਵੀਰ ਬਈ ਤਰਸਦੇ ਆ ਦੁਨੀਆ 'ਚ ਵਿਚਾਰੇ ਹੈ ਨਾ, ਕਈ ਵੀ ਸਾਡੀ ਵੀ ਭੈਣ ਹੋਵੇ ਕੋਈ ਹੈ ਨਾ। ਬਹੁਤ ਲੋਕ ਇਹੋ ਜਿਹੇ, ਜੇ ਆਪਾਂ ਕਿਸੇ ਦੇ ਦਿਲ ਨੂੰ ਠੇਸ ਨਹੀਂ ਪਹੁੰਚਾਉਂਦੇ, ਪਰ ਹੈਗੇ ਆ ਵੀ ਅਸੀਂ ਵੀ ਦੁਨੀਆਂਦਾਰੀ ਹੁਣ ਦੇਖਦੇ ਆ, ਪਰ ਬਹੁਤ ਲੋਕ ਕਹਿੰਦੇ ਆ ਯਾਰ ਵੀ ਸਾਡੇ ਵੀ ਕੁੜੀ ਹੁੰਦੀ ਨਾ। ਅਤੇ ਭਾਈ ਚਲੋ ਸਾਨੂੰ ਤਾਂ ਮਾਲਕ ਨੇ ਚਾਰ ਚਾਰ ਭੈਣਾਂ ਦਿੱਤੀਆਂ ਹੋਈਆਂ ਹੈ ਨਾ। ਤਿੰਨ ਭੈਣਾਂ ਸਾਡੀਆਂ ਸਕੀਆਂ ਅਤੇ ਇੱਕ ਸਾਡੀ ਤਾਏ ਦੀ ਤਾਇਆ ਜੀ ਦੀ ਕੁੜੀ ਆ। ਅਤੇ ਬਹੁਤ ਮਾਲਕ ਦੀ ਕਿਰਪਾ ਹੈ ਅਤੇ ਬਹੁਤ ਵਧੀਆ ਪਿਆਰ ਭਾਈ ਸਾਰਿਆਂ ਵੱਲੋਂ ਮਿਲਦਾ ਹੈ ਨਾ। ਇੱਕ ਮਿੰਟ ਜੀ, ਟੈਂਕੀ ਭਰ ਗਈ, ਮੋਟਰ ਕਰ ਦਈਏ ਬੰਦ। ਲਓ ਜੀ, ਅਤੇ ਗੱਲ ਇੱਦਾਂ ਜੀ, ਹੁਣ ਨਿਆਣੇ ਹੋਏ ਵੇ ਸਾਰੇ ਇਕੱਠੇ, ਨਿਆਣੇ ਘਰਾਂ ਟਿਕਦੇ ਹੈ ਨਹੀਂ, ਨਿਆਣੇ ਕਹੀ ਜਾਂਦੇ ਭਾਈ ਕਿਤੇ ਨੂੰ ਲੈ ਕੇ ਜਾਓ। ਹੁਣ ਲੈ ਕੇ ਤੁਹਾਨੂੰ ਪਤਾ ਕਿੱਥੇ ਨੂੰ ਜਾਵੇ ਬੰਦਾ ਹੈ ਨਾ, ਇੱਕ ਤਾਂ ਮਹਿੰਗਾਈ ਦਾ ਟਾਈਮ ਹੈ ਅਤੇ ਪਰ ਹੁਣ ਨਿਆਣਿਆਂ ਦੀ ਜਿੱਦ ਮੂਹਰੇ ਜ਼ੋਰ ਚੱਲਦਾ ਨਹੀਂ। ਫੇਰ ਮੈਂ ਸੋਚਿਆ ਮੈਨੂੰ ਇੱਕ ਦੋ ਜਗ੍ਹਾ ਪਤਾ ਇਹੋ ਜਿਹੀਆਂ ਜਿਹੜੀਆਂ ਹੈ ਵੀ ਵਧੀਆ ਏ ਅਤੇ ਖਰਚਾ ਵੀ ਉੱਥੇ ਬਹੁਤਾ ਜ਼ਿਆਦਾ ਨਹੀਂ ਮੈਨੂੰ ਲੱਗਦਾ ਹੋਣਾ, ਬਾਕੀ ਮੈਨੂੰ ਪਤਾ ਨਹੀਂ, ਬਾਕੀ ਹੁਣ ਜਾਏ ਤਾਂ ਪਤਾ ਲੱਗੂਗਾ ਕਿਉਂਕਿ ਮੈਂ ਕਦੇ ਗਿਆ ਨਹੀਂ ਆ, ਪਰ ਵੈਸੇ ਉੱਦਾਂ ਮੈਨੂੰ ਕਿਸੇ ਤੋਂ ਪਤਾ ਲੱਗਿਆ ਸੀਗਾ ਵੀ ਭਾਈ ਦੋ ਕੁ ਜਗ੍ਹਾ ਇਹੋ ਜਿਹੀਆਂ ਮਤਲਬ ਵਧੀਆ ਹੈਗੀਆਂ ਘੁੰਮਣ ਵਾਸਤੇ, ਫੈਮਿਲੀ ਨਾਲ ਆਪਾਂ ਜਾ ਸਕਦੇ ਹਾਂ ਉੱਥੇ ਹੈ ਨਾ। ਅਤੇ ਹੁਣ ਤੁਰੇ ਹੋਏ ਆ ਜੀ ਉੱਥੇ ਨੂੰ, ਜਦ ਨਹੀਂ ਹੁਣ ਕਿਤੇ ਜ਼ੋਰ ਚੱਲਿਆ ਇਹਨਾਂ ਮੂਹਰੇ, ਨਿਆਣੇ ਸਾਰੇ ਹੀ ਮਗਰ ਪੈ ਗਏ, ਮਾਮੇ ਜਾਣਾ ਮਾਮੇ ਜਾਣਾ।
ਮੈਂ ਕਿਹਾ ਭਾਈ ਚਲੋ ਫਿਰ ਇਹਨਾਂ ਨੂੰ ਹੁਣ ਆਏ ਆ, ਤੁਹਾਨੂੰ ਪਤਾ ਘਰ ਦੀਆਂ ਜਨਾਨੀਆਂ ਭਾਈ, ਇਹਨਾਂ ਨੂੰ ਹੁੰਦਾ ਲਾਹਾ ਵੀ ਨਿਆਣਿਆਂ ਨੂੰ ਮਗਰ ਪਾ ਦਿਓ, ਹੈ ਨਾ। ਇਹ ਤਕਰੀਬਨ ਜ਼ਿਆਦਾਤਰ ਇਹੀ ਮਸਲਾ ਚੱਲਦਾ ਸਭ ਘਰਾਂ 'ਚ ਵੀ ਨਿਆਣਿਆਂ ਨੂੰ ਮਗਰ ਪਾ ਦਿਓ ਵੀ ਆਪੇ ਭਾਈ ਜਾਉਂਗੇ। ਨਿਆਣੇ ਦੀ ਤਾਂ ਮੰਨਣੀ ਪੈਣੀ, ਨਿਆਣੇ ਨੂੰ ਬੰਦਾ ਕਹੇ ਕਿਆ। ਤਾਂ ਕਰਕੇ ਹੁਣ ਭਾਈ ਜ਼ੋਰ ਚੱਲਿਆ ਨਹੀਂ ਅੰਤ ਦੀ ਆਈ ਨੂੰ। ਫਿਰ ਜਦ ਹੁਣ ਅਖੀਰ ਨੂੰ ਮੈਂ ਕਿਹਾ ਭਾਈ ਫਿਰ ਚੱਲਦੇ ਹਾਂ। ਅਤੇ ਹੁਣ ਸਮਾਨ ਸਮੂਨ ਲੱਗੇ ਵੇ ਪੈਕ ਕਰਨ, ਪਤਾ ਨਹੀਂ ਕਿਆ ਕਿਆ ਰੱਖ ਲਿਆ, ਭਾਂਡੇ ਟੀਂਡੇ, ਪਤਾ ਨਹੀਂ ਹੋਰ ਹੈਂ। ਕਹਿੰਦੇ ਅਸੀਂ ਪਿਕਨਿਕ ਮਨਾਉਣੀ ਆ ਉੱਥੇ। ਮੈਂ ਕਿਹਾ ਚਲੋ ਭਾਈ ਹੁਣ ਦੇਖੀ ਜਾਊਗੀ। ਅਤੇ ਆ ਜਾਓ ਫਿਰ ਚੱਲਦੇ ਹਾਂ ਅੰਦਰ, ਹੁਣ ਦੇਖਦੇ ਹਾਂ ਕਿਆ ਕੁਛ ਇਹਨਾਂ ਨੇ ਰੱਖਿਆ ਭਾਈ, ਹੈ ਨਾ, ਕਿਹਨੇ ਕਿਹਨੇ ਜਾਣਾ। ਚਲੋ ਸਾਰਾ ਕੁਝ ਦੇਖਦੇ ਹਾਂ, ਅੰਦਰ ਚੱਲਦੇ ਹਾਂ ਅੱਜ।
ਫੜ ਇਹਦੇ ਚ ਪਾ।
ਬੱਲਾ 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 ਬੱਲਾ, ਸਮਾਨ ਤਾਂ ਐਂ ਬੰਨ ਲਿਆ ਜਿੱਦਾਂ ਫੇਰ ਮਨਾਲੀ ਨੂੰ ਜਾਣਾ ਹੁੰਦਾ।
ਮਨਾਲੀ ਆ ਸੱਦੇ ਦਾ ਭਾਈ।
ਦੀਦੀ ਰਾਹੀਂ ਕਹਿੰਦੇ ਕਹਿੰਦੇ ਸਾਡੇ ਮਨਾਲੀ ਤੇ ਘਾਟੇ ਨਹੀਂ ਹੈਗੇ ਵੀ ਤੁਸੀਂ ਸਾਨੂੰ ਲੈ ਕੇ ਚੱਲੇ ਆ।
ਹੈਂ
ਚਲੋ ਦੂਜਾ ਸਮਾਨ ਪਾ ਦੇ ਆਪ ਲਿਫਾਫਾ ਪਾ ਦੇ।
ਦੱਸ,
ਛੁੱਟੀਆਂ ਦਾ ਲਾਹਾ ਲਈਏ ਅਸੀਂ ਵੀ ਘੁੰਮਣੇ ਫਿਰਨੇ ਦਾ।
ਹੋਰ ਕੀ।
ਛੁੱਟੀਆਂ ਦਾ ਲਾਹਾ ਬੱਲੇ ਬੱਲੇ ਐ। ਇਹ ਤਾਂ ਸਮਾਨ, ਮੇਰੀ ਗੱਲ ਸੁਣ ਲਓ, ਮੈਂ ਦੋ ਤਿੰਨ ਦਿਨ ਵਾਸਤੇ ਨਹੀਂ ਲੈ ਕੇ ਚੱਲਿਆ।
ਇੱਕ ਦਿਨ ਖਾਤਰੇ ਲੈ ਜਾਓ ਵਿਚਾਰੇ ਨੂੰ।
ਹਾਂ
ਹੋਰ
ਮੈਂ ਤਾਂ ਹੁਣ ਕਹਿੰਦੀ ਕੁਝ ਚੰਗੀ ਨਹੀਂ ਲੱਗਦੀ, ਮੈਂ ਤਾਂ ਜਾਏ ਆਈ, ਤੁਸੀਂ ਬੋਲੋ ਦੋਹੇ ਜਾਣੀਆਂ।
ਹੋਰ ਕੀ, ਅਸੀਂ ਵੀ ਜਾਣਾ ਭਾਈ ਘੁੰਮਣ, ਸਾਨੂੰ ਵੀ ਕਿਤੇ ਨਾ ਕਿਤੇ ਲੈ ਕੇ ਜਾਓ ਤੁਸੀਂ।
ਅਸੀਂ ਵੀ ਘੁੰਮ ਕੇ ਆਣਾ।
ਹਾਂ, ਲੈ ਇਹ ਵੀ ਕੰਮ ਔਖਾ ਭਾਈ ਵੈਸੇ।
ਹੋਰ ਕੀ। ਔਖਾ ਔਖਾ ਨਹੀਂ ਆ, ਸੌਖਾ ਹੀ ਆ।
ਹਾਂ
ਤੁਸੀਂ ਜਾਏ, ਹੁਣ ਸਾਡੀ ਵਾਰੀ ਆ, ਹੁਣ ਔਖਾ ਹੋ ਗਿਆ ਸਾਡੇ ਵਾਰੀ ਹੈ। ਦੇਖ।
ਉਹ ਚਾ ਤਾਂ ਹੀ ਤਾਂ ਹੁਣ ਫਿਰ ਮੈਂ ਚੱਲਿਆ ਨਹੀਂ, ਮੇਰਾ ਕਿੱਥੇ ਜਾਣ ਦਾ ਪਲਾਨ ਤਾਂ।
ਹੋਰ ਕੀ, ਸਾਨੂੰ ਵੀ ਕਿਤੇ
ਜਦ ਹੁਣ ਇੱਧਰ ਆਹ ਭਾਣਜੀਆਂ ਕਹੀ ਜਾਂਦੀਆਂ ਮਾਮੇ ਜਾਣਾ, ਮਾਮੇ ਜਾਣਾ।
ਬੁਲਾਓ ਮਾਮਿਓ, ਸਤਿ ਸ੍ਰੀ ਅਕਾਲ। ਤੁਸੀਂ ਪਹਿਲਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ
ਗਾਹ ਪਾਇਆ, ਹੁਣ ਚੁੱਪ ਕਰਕੇ ਬੈਠ ਗਈਆਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹਨੇ ਨਹੀਂ ਜਾਣਾ ਲੰਗੂਰ ਨੇ।
ਨਹੀਂ, ਇਹਨੇ ਨਹੀਂ ਜਾਣਾ, ਦੇਖ ਕਿੱਥੇ ਲੁਕਿਆ।
ਇਹ ਨਹੀਂ ਜਸਨ, ਕਾਲੇ ਲਿਫਾਫੇ 'ਚ ਇਹ ਦੂਜਾ ਲਿਫਾਫਾ ਲੈ ਕੇ ਕਾਲਾ।
ਹੋਰ
ਉਹ ਨਹੀਂ ਹੋਣਾ ਚਾਹੁੰਦਾ।
ਇਹ ਨਾ ਐ ਜੇ ਵਿੱਚ ਲੀਕ ਹੋ
ਕਹਿ ਵੀ ਮੜਾ ਜਾ ਕਾਲਾ ਲਫਾਫਾ ਲੈ ਕੇ ਆਈ ਪੁੱਤ, ਮੜਾ ਜਾਂਦਾ ਤੇ ਕੋਈ ਵੈਸੇ ਤਾਂ ਸੀਲ ਬੰਦਾ ਇਹ।
ਹਾਂ
ਬੰਦ ਆ?
ਹਾਂਜੀ
ਲਓ ਭਾਈ
ਅੱਛਾ, ਮੈਂ ਫਿਰ ਵੀ ਪਾ ਲਈਏ, ਕੱਚ ਦੀ ਬੋਤਲ ਨਾ।
ਹਾਂ, ਉਹ ਕੱਚ ਦੀ ਬੋਤਲ ਦਾ ਕੁਝ ਨਹੀਂ ਪਤਾ ਹੈਗਾ।
ਕੱਚ ਦੀ ਹੈ।
ਕਾਹਦੇ, ਹਾਂ ਲਿਫਾਫੇ 'ਚ ਪਾ ਲਓ ਇਹਨੂੰ, ਕਿਤੇ ਉਹੀ ਕੰਮ ਹੋ ਜਾਵੇ।
ਹੋਰ ਭਾਜੀ ਟੋਏ 'ਚ ਗੱਡੀ ਮਾਰ ਕੇ ਤੇ ਸਾਰੀ ਬੋਤਲ ਭਰ ਲਓ।
ਆਹ ਕਿਆ ਪਤਾ ਹੁੰਦਾ ਕਈ ਵਾਰ, ਉਹ ਨਹੀਂ ਕਈ ਵਾਰ ਕਿਤੇ ਬਾਈ ਚਾਂਸ ਲੋ ਕੰਚ ਦੀ ਚੀਜ਼ ਆ, ਕੁਛ ਨਹੀਂ ਪਤਾ ਹੁੰਦਾ।
ਲੈ ਲਓ। ਉਹ ਤਾਂ ਕੌਲੀ ਇੱਧਰ ਨੂੰ ਕਰੀ।
ਇੱਧਰ ਭਾਈ ਸਿਲੰਡਰ ਵੀ ਚੱਕ ਲਈ ਨਾਲ ਹੈ।
ਫਿਰ ਜਦ ਹੁਣ ਤੁਹਾਡੇ ਸਹੁਰਿਆਂ ਤੇ ਆਈ ਵੀ ਆ, ਫਾਇਦਾ ਲੈ ਲਈਏ।
ਹਾਂ ਠੀਕ ਆ, ਉਹ ਜਿਹੜੀ ਆਪਣੇ ਵਾਲੀ ਆ ਉਹਦਾ ਨਾ ਆਹ ਹਿੱਲੀ ਜਾਂਦਾ।
ਹਾਂ, ਉਹ ਕਰਾਉਣਾ ਹੈ ਨਹੀਂ ਜੀ ਅਸੀਂ, ਸਾਲ ਦੋ ਸਾਲ ਠੀਕ, ਬਸ ਉਹਦਾ ਆਹੀ ਹਿੱਲੀ ਜਾਣਾ ਜੀ।
ਹਾਂ
ਮੇਰਾ ਤਾਂ ਇਰਾਦਾ ਨਾ ਉਹ ਦੇ ਜੀ ਮਾਲਾ ਵਾਲੇ ਡੈਡੀ ਹੁਣਾਂ ਨੂੰ ਵੀ ਆ ਤੁਸੀਂ ਬਣਾ ਬਣਾ ਕੇ ਤਾਂ ਰੱਖ ਲਓ।
ਹਾਂ, ਆਪ ਰੱਖ ਲਓ ਤੁਸੀਂ।
ਲੈ ਹਾਂ, ਆਹ ਕੰਮ ਥੋਣਾ ਤੁਹਾਡਾ ਹੈ।
ਫਿਰ ਤੁਸੀਂ ਕਰਾਉਂਦੇ ਤਾਂ ਹੈ ਨਹੀਂ,
ਹਾਂ।
ਲੈ
ਸਾਨੂੰ ਪੇਕਿਆਂ ਪਰ ਮਾਣ ਆਪਣੇ ਪਰ ਵੀ ਕਰ ਲੈਣਗੇ ਉਹ।
ਲੈ ਦੱਸ
ਨਾ ਸੱਚ, ਕੱਲ ਉਹ ਲੈ ਕੇ ਗਏ ਸੀਗੇ ਆਹ ਕੂਲਰ ਦੇ ਥੱਲੇ ਰੇੜੀ ਜੀ, ਲਵਾ ਲਿਆਂਦਾ ਉਹਨੂੰ ਟਾਇਰ।
ਕਿਆ। ਹਾਂ ਓਹੋ, ਉਹਦਾ ਭੁੱਲੇ ਗਿਆ।
ਓਹੋ, ਮੈਂ ਭੁੱਲੇ ਗਿਆ ਬਸ।
ਕਰਾ ਲਿਆਂਦਾ ਦਾ ਮੈਂ ਕਰਾ ਲਿਆਂਦਾ ਦਾ, ਕਿਹਨੇ ਹੁਣ ਲਾਇਆ ਕਿਸੇ ਨੇ ਕੂਲਰ ਮੈਨੂੰ ਆਏ ਲੈ
ਸਾਨੂੰ ਦੱਸਿਆ ਹੀ ਨਹੀਂ, ਲਿਆਂਦਾ ਕਿ ਨਹੀਂ ਲਿਆਂਦਾ।
ਇਹ ਦੀਦੀ ਹੈ ਰਵਿੰਦਰ ਨੇ
ਦੇਖ ਲੈ ਹੈ।
ਦੇਖ ਲਾ ਮੈਂ ਹਾਂ
ਬਾਹਰ ਖੜ ਕੇ ਕਿਹਾ ਹੈ। ਮੈਂ ਤਾਂ ਆਪ ਸੋਚੀ ਗਈ ਰਾਤ, ਮੈਂ ਕਿਹਾ ਵੀ ਇਹ ਕਰਦੇ ਕਿ ਭਾਜੀ ਦੇ ਉਰੀ ਕੂਲਰ ਲਾ ਤਾਂ ਨਿਆਣੇ ਕਿਆ ਠੰਡ ਠੁੰਡ ਚੱਕਰ ਚ, ਮੈਂ ਮੈਨੂੰ ਸਮਝ ਹੀ ਨਹੀਂ ਆਈ ਗੱਲ ਇਹਨਾਂ ਦੀ।
ਮੈਨੂੰ ਨਹੀਂ ਕਿਹਾ ਮੇਨ ਬੰਦੇ ਨੂੰ।
ਨਹੀਂ ਦੀਦੀ, ਉਦਣ ਦਾ ਤਾਂ ਬਾਈ ਮੇਰਾ ਪੀਤਾ ਪਿਆ ਨੇ ਲਹੂ। ਉਹ ਦੇਖੀ ਦੇਖੀ ਪੁੱਤ, ਉੱਥੋਂ ਚੜ ਗਿਆ।
ਪੁੱਤ ਚੜ ਗਿਆ ਬੱਚੇ ਬੱਚੇ।
ਕਹਿੰਦੀ ਤੇਰੀ ਗੋਦੀ 'ਚ ਦੁੱਧ ਨਹੀਂ ਪੀਣਾ, ਬੂਜੀ ਦੀ ਗੋਦੀ ਕੋਲ ਜਾਣਾ। ਉਰੇ ਤੇ ਸੀਸੀ ਲੈ ਕੇ ਲੰਘ ਬੂਈ ਕੋਲ।
ਇਹ ਠੀਕ ਆ, ਅਗਲੀ ਨੂੰ ਪਤਾ ਏ ਵੀ ਹਾਂ ਮੰਮੀ ਕੋਲ ਤਾਂ ਰੋਜ਼ ਹੀ ਪੀਣਾ।
ਚਾਚੀ ਕਰ ਲਓ ਪਹਿਲਾਂ।
ਜੇ
ਚਾਚੀ ਕਾ ਬਾਤ,
ਨੂਰੂ
ਹਫਤਾ ਕੁ ਹੋਰ ਰਹਿ ਆਉਂਦੀ ਨਾ ਦੀਦੀ ਕੋਲ, ਇਹ ਤਾਂ ਨਹੀਂ ਆਂਦੀ ਫਿਰ ਫੂਲ ਦੀਦੀ
ਚਾਚੀ ਕਾ ਬਾਤ ਚੱਲੀ
ਹਾਂ
ਕੋਲ ਹੀ ਰਹਿਣੀ ਬਰਿਆਲੀ ਵਾਲੀ।
ਠੀਕ ਆ ਗੱਲ ਫੇ ਅਗਲੀ ਦੀ।
ਉਹ ਮਸਾਲੇ
ਇਹ ਦੂਜੇ ਸਮਾਨ
ਬਸ ਆਏ ਨਹੀਂ ਖਾਂਦੀ ਉਦਣ ਦੀ।
ਓ ਨੂਰੂ, ਨੂਰੂ ਪੁੱਤ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਪੁੱਤ ਚਾਚੀ ਕਾ ਬਾਤ ਦੇ।
ਅਜੇ ਸੁੱਤੀ ਪਈ ਉੱਠੀ ਐ, ਹੌਲੀ ਹੌਲੀ ਚਾਰਜ
ਹਾਏ ਮੇਰਾ ਸੋਹਣਾ ਪੁੱਤ
ਆ ਕਿਵੇਂ ਪੈਕਟਾ
ਹੋਊਗੀ।
ਚਾਚੀ ਕਾ ਬਾਤ।
ਬੁਲਾ ਦੇ, ਇੱਧਰ ਨੂੰ ਦੇਖ ਕੇ ਬੁਲਾ।
ਉਧਰ ਨੂੰ ਦੇਖ ਕੇ, ਉਧਰ ਨੂੰ ਦੇਖ ਕੇ।
ਅੱਛਾ ਅੱਛੀ ਕਾ ਚਲਾ ਗੱਦਾ ਬੱਚਾ।
ਹਾਂ ਤੇ
ਏ ਲਓ ਜੀ ਹੁਣ ਸਮਾਨ ਭਾਈ ਮਸਾਲੇ ਮਸੂਲੇ ਵੀ ਚੱਕ ਲਏ ਹੈਂ, ਦੱਸ ਕਮਾਲੇ
ਅਲੱਗ ਅਲੱਗ
ਲੋ ਫੇ ਹੁਣ ਪਿਕਨਿਕ ਮਨਾਉਣ ਚੱਲੇ ਆ ਯਾਰ।
ਹੋ
ਉੱਤੇ ਰੱਖ ਜਾ।
ਯਾਰ, ਹੱਦ ਹੋ ਗਈ, ਪਿਕਨਿਕ ਹੋ ਨਾ ਹੋ ਗਈ ਕਿਤੇ ਤੁਹਾਡੀ, ਦੱਸ।
ਤੁਸੀਂ ਉਹੀ ਗੱਲਾਂ ਕਰਨ ਲੱਗ ਗਏ, ਫਿਰ ਦੂਸਰੇ ਪਾਸੇ ਨੂੰ ਹੋ ਜਾਣਾ, ਇੰਨੇ ਪੈਸੇ ਖਰਚ ਤੇ ਆਏ ਖਰਚ ਤੇ ਉਹ ਖਰਚ।
ਹਾਂ ਪਾਣੀ ਵੀ ਤਿੰਨ ਲੀਟਰ ਹੋ ਗਿਆ, ਇੱਕ ਬੜੀ ਬੋਤਲ ਦੋ ਢਾਈ ਲੀਟਰ ਵਾਲੀ।
ਇਹ ਠੰਡਾ ਪਾਣੀ ਆ, ਘਰ ਦਾ
ਪੀਣੇ ਨੂੰ ਵੀ ਤਾਂ ਚਾਹੀਦਾ।
ਠੰਡਾ ਏ ਪਾਣੀ ਇਹਦੇ?
ਪਾਣੀ ਪੀਣਾ।
ਨਹੀਂ ਇਹਦੇ 'ਚ ਠੰਡ ਹਾਂ ਫੇਰ ਠੀਕ ਆ, ਠੰਡਾ ਪਾਣੀ ਤਾਂ ਜ਼ਰੂਰੀ ਆ।
ਮਨਾਲੀ ਨੂੰ ਵੀ ਤਾਂ ਠੰਡਾ ਹੀ ਗਿਆ ਹਾਂ। ਹਾਂ ਠੀਕ
ਹਾਂ
ਜੇ ਤੁਸੀਂ ਗਰਮ ਪੀਣਾ ਤੇ ਇਹ ਦੱਸ ਦੋ,
ਨਹੀਂ ਦੀਦੀ, ਘਰ ਦਾ ਪਾਣੀ ਠੀਕ ਆ, ਤਾਂ ਵੀ ਆ ਗਰਮ ਪਿਆ।
ਉਹ ਨਾ ਨਾ
ਗੀਜ਼ਰ ਵਾਲਾ ਵੀ ਲੈ ਚੱਲਦੇ ਤੁਹਾਡੇ ਵਾਸਤੇ।
ਲੈ ਗੀਜ਼ਰ ਵਾਲਾ ਹੋਰ ਨਹੀਂ ਕੁਛ, ਉਹ ਠੰਡਾ ਗੱਲ ਆਏ ਆ, ਇਹ ਤਾਂ ਤੁਸੀਂ ਠੰਡੇ
ਰਾਤ ਨਾ ਕਿਸੇ ਨੇ ਬਾਥਰੂਮ 'ਚ ਗੀਜ਼ਰ ਦੀ ਟੂਟੀ ਚਲਾਈ
ਆ ਆ ਮੈਂ ਇਹ ਮੈਨੂੰ ਤੈਨੂੰ ਪਤਾ, ਮੈਨੂੰ ਕਿਹਾ ਗੀਜ਼ਰ ਦੀ ਟੂਟੀ ਛੱਡ ਦੇ ਮੈਂ ਨਹਾ ਲਵਾਂ। ਮੈਂ ਇਹਨੂੰ ਹੀ ਸਿਰਫ ਇਹ ਕਿਹਾ, ਮੈਂ ਕਿਹਾ ਟੂਟੀ ਛੱਡ ਦੇ ਪਾਣੀ ਵੀ ਮੈਂ ਨਹਾ ਲਵਾਂ। ਆਏ ਛੱਡਤੀ। ਮੈਂ ਜਦ ਪੀਂਡੇ ਪਰ ਪਾਣੀ ਪਾਇਆ, ਵਾਹਿਗੁਰੂ ਵਾਹਿਗੁਰੂ ਕਰਦੀ ਪਈ ਤੜਫਦੀ ਫਿਰਾਂ ਮੈਂ।
ਤੇ ਜਦ ਮੈਂ ਪੈਰਾਂ ਤੇ ਪਾਇਆ, ਮੇਰੇ ਤਾਂ ਪੈਰ ਹੀ ਸੜ ਗਏ।
ਹਾਂ ਗਰਮ ਪਾਣੀ ਪੈ ਗਿਆ, ਇਹ ਪਤਾ ਹੀ ਨਹੀਂ ਨਾ ਦਿਮਾਗ 'ਚ ਕਿਆ ਚੱਲਿਆ।
ਇਹ ਗਰਮ ਟੂਟੀ, ਗਰਮ ਪਾਣੀ ਵਾਲੀ ਟੂਟੀ ਚਲਾ ਕੇ ਆਈ
ਲੈ ਸਦੈਣ
ਫਿਰ ਉਹ ਗਮਲਾ ਦੱਬਿਆ, ਫਿਰ ਤਾਂ ਪਿੱਡੇ ਪਰ ਪਾਣੀ ਪਾਇਆ ਤਾਂ ਬਚੀ ਕਿਤੇ,
ਇਹ। ਮੈਂ ਕਿਹਾ ਜੈਸਮੀਨ ਇੰਨੇ ਗਰਮ ਪਾਣੀ ਨਾਲ ਨਹਾ ਕੇ ਗਈ ਗਰਮੀ 'ਚ।
ਬਚ ਗਈ ਮੈਂ।
ਮੈਂ ਵੀ ਨਾ ਪੈਰ ਧੋਣ ਗਈ, ਉਹ ਪੈਰਾਂ ਤੇ ਇੰਨਾ ਗਰਮ ਪਾਣੀ, ਮੈਂ ਇੰਨੇ ਗਰਮ ਪਾਣੀ ਨਾਲ ਜੈਸਮੀਨ ਨਹਾਤੀ।
ਦੇਖ ਲਾ ਮੈਂ ਪਿੱਡੇ ਪਰ ਪਾਇਆ ਕਿਤੇ।
ਦੱਸ
ਫਿਰ ਦੇਖ ਕੇ ਪਾਈ ਜਾ, ਤੇਰੀ ਵੀ ਗਲਤੀ ਆ।
ਡੱਬਾ
ਯਾਰ ਮੈਨੂੰ ਇਹ ਸੀ ਵੀ ਇਹ ਪਤਾ ਤਾਂ ਹੈਗਾ ਹੀ ਆ,
ਨਹੀਂ, ਐਡਾ ਡੱਬਾ ਭਰ ਲੱਗੀ, ਤੇਰੇ ਹੱਥਾਂ ਨੂੰ ਨਹੀਂ ਲੱਗਿਆ ਪਾਣੀ?
ਇਹਨੇ ਉਹ ਦੂਜੀ ਡੰਡੀ ਜਿਹੀ ਫੜੀ।
ਉਹ ਕੁੰਡੇ ਜੇ ਤੇ ਫੜ ਲਿਆ ਹੋਣਾ ਇਹਨੇ,
ਉਹ ਡੰਡੀ ਫੜ ਕੇ ਨਹੀਂ ਲਾਉਂਦੇ ਆਪਾਂ।
ਹਾਂ ਹਾਂ
ਨੂਰ ਦੀ ਗਲਤੀ ਤੀ, ਨੂਰ ਦੀ,
ਕੁੰਡੇ ਜੇ ਤੇ ਫੜ ਲਿਆ ਹੋਣਾ ਇਹਨੇ।
ਮੇਰੀ
ਨਾ
ਨਹੀਂ ਤੇਰੀ, ਤੇਰੀ ਗਲਤੀ ਤੀ।
ਹਾਂ ਪੁੱਤ, ਕਿ ਮੇਰੀ ਗਲਤੀ ਨਹੀਂ ਤੀ ਮੰਮਾ। ਹਾਂ
ਏ ਚਲੋ ਫਿਰ ਪਾਓ ਭਾਈ ਸਮਾਨ ਹਨਾ।
ਹਾਂ ਇਹ ਤਾਂ ਪੈ ਗਿਆ ਸਾਰਾ ਉਹ ਤੇ ਉਹ ਵੀ ਪੈ ਗਿਆ ਦੀਦੀ।
ਹਾਂ
ਉਹ ਸਰੋਂ ਦਾ ਤੇਲ ਪਾ ਲੈਣਾ ਆਪਾਂ ਨੇ ਵਿੱਚ ਪਹਿਲਾਂ, ਮਾਚਿਸ ਵੀ ਰੱਖ ਲਈ ਹੈ ਨਾ।
ਹੂੰ ਆ ਇਹਦੇ ਵਿੱਚ ਪਾ
ਤੇਲ ਪਾ ਲਿਓ ਸਰੋਂ ਦਾ, ਉਦੋਂ ਸਰੋਂ ਦਾ ਤੇਲ ਭੁੱਲ ਗਏ ਉੱਥੇ, ਇੱਕ ਲੀਟਰ ਦੋ ਸੌ ਦਾ ਮਿਲਿਆ ਮਨਾਲੀ।
ਪਤਾ ਨਹੀਂ ਹੁਣ ਕਿੱਥੇ ਲੈ ਕੇ ਜਾਣਾ, ਜਿਹੜਾ ਐ ਕਹੀ ਜਾਂਦੇ ਆ ਕਿਤੇ ਦੂਰ ਹੀ ਚੱਲੀਆਂ।
ਲੈ
ਇਹ ਪੈਸੇ ਪੂਸੇ ਲੈ ਜਿਓ, ਹਿਟਲਰ ਦਾ ਕੁਛ ਨਹੀਂ ਪਤਾ ਦੇਣੇ ਨਹੀਂ।
ਲੈ ਪੈਸੇ ਆਪੇ ਦਊਗਾ ਤੇ।
ਪੈਸੇ ਬਾਈ ਹਜੇ ਮੈਨੂੰ ਮਿਲੇ ਨਹੀਂ ਹੈ ਕਿਸੇ ਤੇ ਵੀ
ਲੈ ਲਓ
ਅਰੇ ਵਾਨਾ ਤਾਂ ਨਹੀਂ ਮਿਲੇ, ਪਹਿਲੀ ਉਡੀਕਾਂ ਸ਼ੁਰੂ ਹੋਈਆਂ।
ਪੈਸੇ।
ਲੈ ਆ ਦੇਖ, ਜਦੇ ਸਾਥ ਦੇ ਦਿੰਦੀ ਆ ਭਾਜੀ ਤੇ ਲੈ ਪੈਸੇ ਦੀਦੀ ਸਾਨੂੰ ਦੁਆ।
ਠੀਕ ਆ ਫਿਰ ਪੈਸੇ ਐਂ ਕਰੋ, ਸਾਰੀਆਂ ਜਣੀਆਂ ਨਾ ਹਜ਼ਾਰ ਹਜ਼ਾਰ ਰੁਪਇਆ ਆਪਣਾ ਕੋਲ ਲੈ ਕੇ ਜਾਓ।
ਤੀਹ ਰੁਪਈਆ ਮੇਰੇ ਪਰਸ ਚ ਜੇ ਲੈ
ਲੈ
ਮੇਰੇ ਚ ਚੈੱਕ ਕਰਕੇ ਦੇਖ ਲਓ, ਕੱਲ ਪਕੌੜੇ ਪਕੌੜੇ ਮੰਗਾ ਲਏ, ਚਿੱਟੇ ਛੋਲੇ ਮੰਗਾ ਲਏ, ਨਿਬੜ ਲਿਆ ਕੰਮ।
ਹਾਂ ਲੈ ਇਹ ਵੀ ਕੰਮ ਔਖਾ ਬਾਈ, ਦੱਸ।
ਦਮਾ ਜੀ ਖਾਣੇ ਨੂੰ ਤੀਹ ਰੁਪਈਏ।
ਦਿਆ ਕਰੋ, ਸਾਡੀ ਸਾਡੀ ਪਾਕਟ ਮਨੀ ਸਾਨੂੰ ਚਾਹੀਦੀ ਹੈ ਹਰ ਮਹੀਨੇ।
ਹਾਂ ਦੱਸ, ਇਹ ਵੀ ਔਖਾ ਹੀ ਹੈ ਕੰਮ।
ਹਾਂ ਚਲੋ ਫਿਰ ਆਏ ਕਰੋ, ਫਟਾਫਟ ਚੱਕੋ ਸਮਾਨ, ਚੱਲੀਏ ਫਿਰ, ਤਾਂ ਹੀ ਟਾਈਮ ਨਾਲ ਜਾਉਂਗੇ, ਟਾਈਮ ਨਾਲ ਆਉਂਗੇ।
ਚਲੋ ਫਿਰ, ਚਲੋ ਚਲੋ ਚਲੋ। ਮੈਂ ਤਾਂ ਕਹਿੰਦਾ ਤੁਹਾਨੂੰ ਉੱਠੋ ਜਲਦੀ।
ਉਰੀ ਰੱਖ
ਚੱਲ ਚੱਲ ਸੁੱਕੀ ਡਾਰਲਿੰਗ।
ਰਸੋਈ ਚ ਚਲੋ
ਚਲੋ ਭਾਈ ਚਲੋ ਚਲੋ, ਫਿਰ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ।
ਹਾਂ
ਦੀਦੀ ਬੰਦ ਹੋ ਹੈ।
ਚਲੋ ਭਾਈ ਚਲੋ। ਹਾਂ ਹਾਂ ਪੁੱਤ, ਪਾ ਲੈ ਇੱਥੇ ਤੇ ਦੇਖ ਕੇ ਕਿਤੇ ਤੇ ਵੀ।
ਚਲੋ ਚਲੋ
ਚਲੋ ਚਲੋ। ਮੈਂ ਕਿਹਾ ਜੀ ਡਿੱਗੀ ਤਾਂ ਖੋਲ ਦਿੰਦੇ। ਲੈ ਸਾਡੇ ਕੋਲ ਟਾਈਮ ਨਹੀਂ ਹੈਗਾ।
ਚਲੋ, ਵੀਡੀਓ ਨਹੀਂ ਆਉਂਦੀ ਹੁੰਦੀ ਕਿ ਚਲੋ ਚਲੋ।
ਹਾਂ, ਚਲੋ ਭਾਜੀ ਦੇਖਦੇ ਅੱਜ ਕਿੰਨੀ
ਮੈਂ ਕਿਹਾ ਪਾਣੀ ਪੂਣੀ ਪਾ ਲਵਾਂ ਗੱਡੀ 'ਚ, ਪਹਾੜੀਆਂ ਪੂੜੀਆਂ ਪਰ ਨੂੰ ਜਾਣੀ ਗੱਡੀ।
ਇਹ ਜੀ ਕਿ
ਤੁਹਾਨੂੰ ਕਦੇ ਵਧੀਆ ਜਗ੍ਹਾ ਪਰ ਲੈ ਕੇ ਜਾਊਂਗਾ ਹੁਣ ਜੇ ਚੱਲੇ ਹੀ ਆ। ਖੜ ਜਾਓ, ਪਹਿਲਾਂ ਕੈਨ ਕੱਢ ਦਵਾਂ ਮੈਂ।
ਕੈਨ ਵੀ ਨਾਲ ਖੜਨਾ।
ਉਹ ਡੀਜ਼ਲ ਲਿਆ ਤਾਂ ਰਾਤ
ਸੌਰੀ ਪੁੱਤ, ਚਲੋ ਚਲੋ ਚਲੋ। ਨੂਰ ਫੜੀ ਬੜੀ ਜੀ ਬੋਤਲ।
ਓ ਮਾਈ ਗॉड, ਮਾਈ ਪਰਸ ਇਹ ਵੀ ਪਿੱਛੇ ਰੱਖੋ।
ਨੂਰ ਫੜ ਬੋਤਲ।
ਰੱਖੋ ਸਾਰਾ ਸਮਾਨ। ਆ ਪਰਸ ਤਾਂ ਮੇਰਾ ਮੂਹਰੇ ਫੜਨਾ ਜੈਸਮੀਨ ਤੇ ਫੋਨ ਲੈ ਆਉਂਦਾ ਆਪਣਾ।
ਆਹੋ ਮੈਂ ਹਲੇ ਚੱਕਣਾ ਹੈ ਜੀ। ਮੂਰੇ ਦਿਖਾ ਕਿਆ ਕਰਦੇ ਆ।
ਮੂਰੇ ਦਿਖਾ ਦੇ।
ਜੇ ਨੂਰ ਮੂਹਰੇ ਖੜ ਜਾਵੇ ਨਾ ਜੈਸਮੀਨ ਕੋਲ, ਬਹੁਤ ਵਧੀਆ ਗੱਲ ਆ।
ਆਹੋ ਚੱਲ ਦੇਖ।
ਇਹ ਸਰਵਿਸ ਕਰਾਈ ਤੀ ਜੀ, ਹੋ ਗਿਆ ਟਾਈਮ ਮਹੀਨਾ ਡੇਢ ਮਹੀਨਾ। ਬਾਕੀ ਭਾਈ ਤੇਲ ਪਾਣੀ ਬੰਦੇ ਨੂੰ ਦੇਖਦੇ ਰਹਿਣਾ ਚਾਹੀਦਾ ਹਨਾ, ਜ਼ਰੂਰੀ ਹੈ। ਤੇ ਪਾਣੀ ਪਾ ਦਈਏ ਵਿੱਚ ਮਾੜਾ ਜਿਹਾ। ਲਓ ਭਾਈ, ਹਜੇ ਸਫ਼ਰ ਥੋੜਾ ਲੰਘਿਆ ਏ, ਸੰਗਤਾਂ ਨੂੰ ਸਾਡਿਆਂ ਨੂੰ ਭਾਈ ਥਿਆ ਵੀ ਲੱਗ ਗਈ ਹੈ
ਨੂਰ ਨੇ ਤਾਂ ਵੈਸੇ ਹੀ ਨਹੀਂ ਪੀਣਾ।
ਸਾਨੂੰ ਐਕਸਾਈਟਮੈਂਟ ਹੈ ਸਰਦਾਰ ਜੀ ਇੰਨੀ ਵੀ ਤੁਸੀਂ ਕਿੱਥੇ ਲੈ ਕੇ ਜਾਣਾ, ਉਹਦੇ ਕਰਕੇ ਢਿੱਡ ਢੁੱਡ ਸਭ ਖਾਲੀ ਹੋਏ ਪਏ ਆ।
ਥੱਕ। ਅੱਛਾ ਵੀ ਹਾਂ।
ਉਧਰ ਉਧਰ ਦੇਖਿਓ।
ਓਏ ਇਹ ਪੱਤੇ ਦੇਖੀ ਜਾਂਦਾ ਉਹਦੇ ਤੇ।
ਪੱਤੇ ਦੇਖਦਾ ਉੱਪਰ।
ਲੈ ਪੱਤਾ ਦਿਖਦੇ ਨੇ ਉੱਪਰ।
ਇਹ ਤੂੰ ਤਾਂ ਤੂਤਣੀ ਹੈ ਨਾ ਇਹ?
ਉਹ ਮਨਕੀਰਤ, ਹਾਂਜੀ, ਕਾ ਕਰਦਾ ਤੂੰ ਓਏ?
ਤੂਤਣੀ ਤੂੰ ਤੇ ਤੂੰ।
ਕਿੱਥੇ ਆ ਗਿਆ ਤੂੰ ਘੁੰਮੀ ਕਰਨ?
ਪਤਾ ਨਹੀਂ ਉਹੀ ਆ, ਪਤਾ ਨਹੀਂ।
ਕਿੱਥੇ ਆ ਗਿਆ ਪੁੱਤ ਤੂੰ?
ਜੈਸਮੀਨ ਦੇਖਿਆ ਕਿਆ ਕਹਿੰਦੀ?
ਹੈਂ,
ਕਹਿੰਦੀ ਪਤਾ ਨਹੀਂ ਤੂੰ ਤਾਂ ਕਿ ਤੂਤਣੀ, ਮੈਂ ਦੋਵੇਂ ਇੱਕੋ ਹੀ ਹੁੰਦੇ ਆ।
ਇਹ ਨਹੀਂ ਕਈਆਂ ਨੂੰ ਲੱਗਦੀਆਂ ਨਹੀਂ ਨਾ ਤੂਤਣੀਆਂ।
ਹਾਂ ਪੁੱਛਿਓ ਅੰਕਲ ਨੂੰ, ਪੁੱਛਿਓ ਪਾਜੀ ਨੂੰ, ਪੁੱਛੋ ਪਾਜੀ ਨੂੰ।
ਕਈਆਂ ਨੂੰ ਛੋਟੀਆਂ ਲੱਗਦਾ, ਕਈਆਂ ਨੂੰ ਬੜੀਆਂ ਲੱਗਦੀਆਂ।
ਪਾਜੀ ਕਾਹਦਾ ਦਰਖਤ ਹੈ ਜੀ ਇਹ?
ਓਏ ਤਾਂ ਤੂੰ ਤੇ ਆ,
ਤੂੰ ਤੇ ਆ।
ਹੈ ਤਾਂ ਤੂੰ ਤੇ ਆ। ਇਹ ਇਹ ਹੈ ਖਾਸਾ ਪੁਰਾਣਾ ਲੱਗਦਾ ਉਦਾਂ ਮੈਨੂੰ।
ਕਈਆਂ ਨੂੰ ਛੋਟੀਆਂ ਲੱਗਦੀਆਂ, ਕਈਆਂ ਨੂੰ ਬੜੀਆਂ ਲੱਗਦੀਆਂ।
ਅੱਧਾ ਕੁ ਸੁੱਕਿਆ ਵਾ ਬਾਈ ਹਨਾ। ਹੂੰ, ਅੱਧਾ ਕੁ ਸੁੱਕ ਗਿਆ, ਅੱਧਾ ਕੁ ਹਰਾ ਵਿਚਾਰਾ।
ਆਹ ਸਾਰਾ ਸਾਈਡ ਨੂੰ ਸੁੱਕਿਆ ਪਿਆ। ਸੁੱਖ ਨੂੰ ਬਹਿ ਜਾ।
ਹੂੰ, ਬਹਿ ਜਾ ਸੁੱਕੀ।
ਬਸ ਬਸ, ਅਸੀਂ ਵੀ ਗੱਡੀ 'ਚ ਬਹਿ ਕੇ ਜਾਣਾ।
ਤੇ ਭਾਈ ਰਸਤੇ 'ਚ ਹੁਣ ਰੁਕ ਗਏ ਇੱਥੇ, ਕਹਿੰਦੇ ਵੀ ਜੂਸ ਪੀਣਾ ਏ। ਇੱਧਰ ਵੀਰ ਸਾਡਾ ਜੂਸ ਲੱਗਿਆ ਤਿਆਰ ਕਰਨ। ਆਪਣੇ ਕੋਲ ਵੀਰੇ ਪਾਈਨਐਪਲ ਔਰ ਮੌਸਮੀ ਦਾ ਹੀ ਆ। ਹੈ ਠੀਕ ਆ ਠੀਕ ਆ।
ਲਓ ਜੀ, ਹੁਣ ਜੂਸ ਹੋ ਜਾਣਾ ਤਿਆਰ ਸਾਡਾ।
ਇਹਨੂੰ ਤਾਂ ਪੁੱਛ
ਇਹ ਵੀਰੇ ਮਸੰਮੀਆਂ ਫੇ ਆਪਣੀਆਂ ਹੀ ਆ ਕਿ ਲੈ ਕੇ ਆਂਦੇ?
ਹਾਂਜੀ ਹਾਂ, ਨਾ ਨਾ, ਮੁੱਲ ਵੀ ਮੰਗਾ ਲਈ ਜੀ।
ਮੁੱਲ ਵੀ ਮੰਗਾ ਲਈ ਦੀ ਹੈ। ਮੈਂ ਕਿਹਾ ਉਹ ਬਾਗ ਲਾਇਆ ਵਾ ਹੈ, ਉਹ ਆਪਣਾ ਹੀ ਆ ਉਹ?
ਹਾਂਜੀ, ਉਹ ਉਹ ਸੰਤਰੇ ਦਾ ਜੀ।
ਅੱਛਾ, ਉਹ ਸੰਗਤਰੇ ਦਾ ਬਾਗ ਹੈ। ਉਹ ਸਾਹਮਣੇ ਬਾਗ ਆ ਜੀ ਬਾਈ ਦਾ।
ਦੇਖ ਆਉਂਦੇ ਆ ਫਿਰ।
ਉਹ ਸੰਗਤਰੇ ਕਿਹੜਾ ਲੱਗੇ ਵੇ ਆ?
ਨਾ ਲੱਗੇ ਹੋਏ।
ਹੈ, ਲੱਗੇ ਵੇ ਆ ਕਿੱਥੇ?
ਚਲੋ ਦੇਖ ਕੇ ਆਨੇ ਫਿਰ,
ਚਲੋ ਜਾਨੂ ਅੰਕਲ ਬਣਾਉਂਦੇ ਭਾਜੀ
ਦਿਖਦੇ ਦਾ?
ਥੋੜਾ ਛੋਟਾ ਆਏ ਲੱਗਿਆ।
ਅੱਛਾ,
ਦੇਖ ਕੇ ਤਾਂ ਆਨੇ, ਘੁੰਮ ਕੇ ਆਨੇ ਆ। ਚਲੋ
ਆਹੋ ਭਾਜੀ ਜਾਨੂ ਤੁਸੀਂ ਬਣਾ ਲਓ। ਚਲੋ ਚੱਲ
ਬਾਗ ਵਿੱਚ ਨਾ।
ਬਗੀ ਬਾਗ 'ਚ ਘੁੰਮ ਲਓ, ਆਜੋ। ਬਣਾ ਦੇ ਵੀਰੇ ਯਾਰ ਗਲਾਸ। ਕਿੰਨੇ ਬਣਨੇ ਆ?
ਕਿਤੇ ਉਹੀ ਕੰਮ ਨਾ ਹੋਵੇ ਬਾਗ ਚ ਘੁਮਾ ਕੇ ਘਰ ਨੂੰ ਮੋੜਨਾ ਹੀ ਪਵੇ
ਤਿੰਨ ਤੇ ਤਿੰਨ ਛੇ ਗਲਾਸ ਬਣਾ ਦੀ ਮੇਰਾ ਵੀਰ। ਹੈਂ,
ਤੁਹਾਨੂੰ। ਮੈਂ ਕਹਿੰਦੀ ਕਿਤੇ ਉਹ ਕੰਮ ਨਾ ਹੋ ਜਾਵੇ, ਬਾਗ ਚ ਘੁਮਾ ਕੇ ਘਰ ਨੂੰ ਲੈ ਚੱਲੋ। ਲਓ ਬਸ ਹੋ ਗਿਆ ਪੂਰਾ ਸ਼ੌਕ ਕਰ ਲਓ।
ਕਿਆ ਪਤਾ ਜੇ ਉਰੀ ਵੈਸੇ ਵਧੀਆ ਹੋਇਆ ਵੀ।
ਆ ਰਹਿਣ ਦੋ, ਰਹਿਣ ਦੋ, ਚਲੋ ਮੁੜ ਚਲੋ, ਮੁੜ ਜਾ, ਮੁੜ ਮੁੜ ਚਲੋ।
ਨਹੀਂ, ਆਪਾਂ ਨਾਰਾ ਲਾ ਲੈਣਾ ਹਮ ਤਾਂ ਜਾਏਂਗੇ ਜਾਏਂਗੇ।
ਗੱਲ ਸੁਣ ਲਓ, ਉਹ ਸਾਹਮਣੇ ਕੁੱਤਾ ਵੀ ਬੈਠਾ।
ਆਹ ਕਹਿੰਦੇ ਕੁੱਤਾ ਵੀ ਬੈਠਾ ਕਿਤੇ।
ਕੁਛ ਨਹੀਂ ਕਹਿੰਦਾ ਕੁੱਤਾ।
ਹਾਂ, ਉਹ ਲੱਗੇ ਵੇ ਤਾਂ ਹੈ ਨਹੀਂ ਕਿੰਨੂ, ਬਾਈ ਕਹਿੰਦਾ ਲੱਗੇ ਵੇ ਆ।
ਉਹ ਕਹਿੰਦੇ ਛੋਟੀਆਂ ਛੋਟੀਆਂ ਦੇਖੋ ਵਿੱਚ ਲੱਗੇ ਨੇ ਤਾਂ ਹੈ।
ਉਹ ਬੀਜ ਆਇਆ ਉਹ ਲੱਗੇ ਹੋਣੇ ਕਹਿੰਦੇ।
ਹੈਂ,
ਹਰੇ ਲੱਗਣ ਲੱਗੇ, ਉਹ ਦੇਖ ਲੱਗੇ।
ਉਹ ਅੱਛਾ ਹਰੇ ਆ ਹਜੇ। ਇੱਧਰ ਨੂੰ ਆ, ਇੱਧਰ ਨੂੰ। ਹਾਂ, ਛੋਟੇ ਆ, ਛੋਟੇ ਆ। ਇੱਧਰ ਨੂੰ ਆ।
ਜਿਹੜਾ ਫੋਨ ਕਰਾ ਦੇਣ ਤਾਂ ਆਪਾਂ ਵੀ ਸਾਰਾ ਕੁਝ ਲਾਇਆ ਕਰੀਏ ਹਨਾ।
ਆਹ ਇਹ ਰਸਤਾ
ਹਾਂ ਦੇ ਲੱਗੇ ਵੇ।
ਲੱਗੇ ਵੇ ਆ ਭਾਈ।
ਛੋਟੇ ਲੱਗੇ ਹੋਏ ਆ, ਧਿਆਨ ਨਾਲ ਇਹਦਾ ਕੁੱਤਾ ਕੰਧ ਦੇ
ਝੁੰਗੀ ਵੀ ਕਿੰਨੀ ਸੋਹਣੀ ਆ।
ਕੁੱਤਾ ਵੀ ਬੈਠਾ, ਮਾੜਾ ਧਿਆਨ ਨਾਲ। ਝੁੰਗੀ ਬਣਾਈ ਨੇ ਬਾਈ, ਬਣਾਈ ਨੇ ਬਾਈ ਨੇ ਬਣਾਈ ਵੀ ਵਧੀਆ
ਦੀਦੀ ਕਹਿੰਦੀ ਫਿਰ ਆਪਾਂ ਨੇ ਝੁੰਗੀ ਵੀ ਪਾਉਣੀ ਆ।
ਆਪਾਂ ਦੋਵੇਂ ਜਣੀਆਂ ਉੱਥੇ ਵਿਆਹ ਤੋਂ ਨੂੰ ਪਾ ਲਿਆ ਕਰੋ।
ਕਿੰਨਾ ਸੋਹਣਾ ਯਾਰ।
ਝੁੰਗੀ, ਠੰਡੀ ਪਈ ਹੋਣੀ ਇਹ ਨਾਲੇ।
ਹੂੰ, ਗਰਮੀਆਂ ਗਰਮੀਆਂ ਤੇ ਟਾਈਮ ਘੱਟ ਹੋ ਸਕਦਾ।
ਹਾਂ ਨਾ ਭਾਈ, ਬਾਗ ਦੇਖ ਲਓ ਕਿੰਨੂਆਂ ਦਾ। ਉਹ ਆ ਵੀ ਸ਼ਿਕਾਰੀ, ਇਹਦਾ ਵਿਚਾਰੀ ਸਾਬੂ ਜੀ ਉਹ ਆ। ਮੈਂ ਤਾਂ ਕਿਹਾ ਕਿਤੇ ਵੱਢਦੀ ਬੁੱਢਦੀ ਹੋਣੀ ਆ। ਛੋਟੇ ਛੋਟੇ ਲੱਗੇ ਵੇ ਹਜੇ ਤਾਂ, ਹਜੇ ਤਾਂ
ਠੰਡੀ ਜਗ੍ਹਾ 'ਚ ਬੈਠੀ ਅਗਲੀ।
ਹੌਲੀ ਹੌਲੀ ਇਹਨਾਂ ਨੇ ਹੋਣਾ ਤਿਆਰ।
ਦੇਖੋ ਕਿੰਨਾ ਸੋਹਣਾ ਵਿਊ ਆ।
ਵਧੀਆ ਉਰੇ ਵੈਸੇ ਹਨਾ, ਛਾਵਾਂ ਛੂਵਾਂ ਐਨ
ਮੈਂ ਤਾਂ ਕਹਿੰਦੀ ਮੰਜਾ ਡਾ ਕੇ ਉਰੇ ਹੀ ਆ ਜਾ ਕਰੀਏ ਸੌਣ
ਉਰੇ।
ਚੱਲਦੀ ਹੈ ਨਾ
ਦੁਪਹਿਰੇ ਨੂੰ,
ਹੋਰ
ਪੂਰੀ
ਕਿੰਨੀ ਠੰਡੀ।
ਗਰਮੀਆਂ 'ਚ
ਮੰਜਾ ਡਾ ਕੇ ਉਰੀ ਪੱਲੀ ਵਿਛਾ ਕੇ
ਗਰਮੀਆਂ 'ਚ ਮੌਜ ਆ ਉਰੇ, ਐਨ ਠੰਡੀ ਹਵਾ।
ਆ ਦੇ ਸਾਰੇ ਝੂਲੇ ਲੱਗੇ ਹੋਏ ਤੇ ਪੱਤੇ ਕਾ ਆਇਆ
ਬੋਤਲ ਨੂੰ
ਹੈਂ, ਬੋਤਲ ਕੋਈ ਸਿਸਟਮ ਹੋਣਾ ਕਰਿਆ ਵਾ ਇਹ,
ਜਾਨਵਰ ਚੁਨਵਰ ਨਾ ਬੈਠਣ ਦੇ ਕੋਈ।
ਹਨਾ।
ਕੋਈ ਹੋਣਾ ਹੈ ਸਿਸਟਮ।
ਮੈਂ ਕਰੀਆਂ ਕਰੀਆਂ ਮੈਂ ਬੋਤਲ ਦੇ ਲਾਗਾ।
ਹਾਂ, ਕੋਈ ਜਿੱਦਾਂ ਹੁਣ ਮੰਨ ਲਓ ਕੋਈ ਜਾਨਵਰਾਂ ਜੂਨਵਰ ਖਾਵੇ ਨਾ ਇਹਨਾਂ ਨੂੰ ਕੁਛ, ਜਾਂ ਤਾਂ ਕੋਈ ਵਿੱਚ ਪਾਉਂਦੇ ਹੋਣੇ ਇਹਦੇ ਵੀ ਸਮੈਲ ਸਮੁੱਲ ਤੇ ਹਨਾ, ਸਰਾਖ ਜੇ ਮਾਰੇ ਵੀ ਆ ਬੋਤਲ ਨੂੰ,
ਹਾਂ।
ਵਿੱਚ ਕੁਝ ਹੋਇਆ।
ਕੋਈ ਤਾਂ ਹੋਊਗਾ ਸਿਸਟਮ ਜੀ।
ਚਲੋ ਫਿਰ ਅੱਗੇ ਵੀ ਉਹੀ ਕੁਛ ਹੋਣਾ, ਮੁੜ ਕੇ ਆਉਂਦੇ ਆ।
ਬਸ ਬਸ, ਹੋਰ ਆ ਜਾਓ।
ਹਨਾ, ਆ ਜਾਓ ਦੀਦੀ।
ਬਾਗ ਬਾਈ ਦਾ ਵੈਸੇ ਖਾਸੀ ਦੂਰ ਤੱਕ, ਉਹ ਪਰਾਂ ਤੱਕ ਅੱਗੇ ਜਾ ਕੇ ਇੱਧਰ ਨੂੰ ਮੁੜ ਜਾਂਦਾ।
ਵਧੀਆ ਭਾਈ।
ਉਹ ਅੱਗੇ ਅੰਬ ਆ।
ਅੰਬ, ਉਹ ਅੰਬਾਂ ਦਾ ਏ।
ਅੱਗੇ ਮੈਨੂੰ ਅੰਬ ਲੱਗਦੇ ਉਹਦੇ ਬਾਅਦ।
ਹਾਂ, ਇੱਧਰ ਨੂੰ ਜਾ ਕੇ ਦੇਖਦਾ ਮੈਂ।
ਚਲੋ ਚਲੋ ਆਪਾਂ।
ਚਲੋ ਤੁਸੀਂ ਫਿਰ ਮੁੜੋ ਪਿੱਛੇ ਨੂੰ, ਆ ਗਿਆ ਮੈਂ।
ਦੋ ਚਾਰ ਬੰਦਿਆਂ ਦੀ ਆਵੇ ਕਿ ਬੂਟਾ ਮੈਂ
ਲੈ, ਅੰਬੀਆਂ ਲਿ ਅੰਬੀਆਂ ਲਿਆਇਓ ਦੱਸ। ਅੰਬ ਨਹੀਂ ਹੈਗੇ, ਕਿੰਨੂ ਆ ਉਹ ਵੀ, ਸਾਰੇ ਕਿੰਨੂ ਆ। ਲਓ ਜੀ, ਬਾਈ ਮਿਹਨਤੀ ਹੈ ਵਿਚਾਰਾ। ਕਿੰਨੂਆਂ ਦੀ ਫਸਲ ਹਜੇ ਟਾਈਮ ਲੈ ਲੈਣਾ ਇਹਨੇ। ਛਕੀਏ ਜੀ ਹੁਣ ਜਾ ਕੇ ਜੂਸ। ਤੇ ਲਓ ਭਾਈ, ਆ ਗਿਆ ਸਾਡਾ ਜੂਸ। ਥੋੜਾ ਜਿਹਾ ਘਟ ਗਿਆ ਬਾਈ, ਲੱਗਿਆ ਹੋਰ ਬਣਾਉਣ ਵੀਰ। ਤੇ ਜਦ ਤੱਕ ਭਾਈ ਤੁਸੀਂ ਤਾਂ ਪੀਓ, ਚੱਕੋ। ਹੂੰ ਚਾਰ ਜਣੇ ਆ ਆਪਣੀਆਂ। ਕੋਈ ਨਾ ਸੁੱਕੀ, ਤੂੰ ਚੱਕ ਲਾ, ਸੀ ਬਾਅਦ ਮੈਂ ਪੀ ਲੈਂਦੇ ਪੁੱਤਾ।
ਚੀਅਰਸ ਕਰੋ।
ਚੇਸ ਕਰ,
ਗਲਾਸੀ ਨਾ ਭੰਨਦੇ ਅਗਲੇ।
ਚਲੋ ਪੀ ਕੇ ਦੱਸੋ ਖੱਟਾ ਮਿੱਠਾ
ਗਲਾਸ ਨਾ ਪਾਉਂਦੇ ਹੋਏ।
ਨੂਰੂ ਨੋ ਪੁੱਤ।
ਕਿਵੇਂ ਆ।
ਹੋਰ ਭਾਜੀ ਸਲਾਹ ਬਣਾ ਦੇਵੇ ਵੀ ਤੁਸੀਂ ਗਲਾਸ ਭੰਨ ਤੇ ਤੁਹਾਨੂੰ ਗਾਹ ਨਹੀਂ ਖੜਨਾ, ਉਰੀ ਰੁਕ ਜਾਓ, ਪਿੱਛੇ ਮੁੜ ਜਾਓ।
ਫਿਰ ਮੈਂ
ਹਾਂ ਵੀ ਉਰੀ ਤੇ ਵਾਪਸ ਮੁੜੋ।
ਲੈ ਖਾਈ ਵੀ ਪੀ ਕੇ ਦੇਖ।
ਤੇਰੇ ਹੱਥ ਗੰਦੇ। ਹਾਂ, ਹੁਣ ਛੇੜੀ ਪੁੱਤ।
ਲਓ ਭਾਈ, ਪੀ ਲਓ ਪੀ ਲਓ ਹੁਣ ਜੂਸ।
ਸਵਾਦ ਆ, ਠੰਡਾ ਪਿਆ।
ਨਮਕ ਕਹਿੰਦੀ ਘੱਟ ਹੈ ਜੀ।
ਨਹੀਂ ਨਹੀਂ, ਠੀਕ ਆ ਜੀ।
ਨਹੀਂ ਠੀਕ ਆ।
ਨੂਰੂ, ਉਹ ਨੂਰੂ,
ਗਿਰਨਾ ਜਾਈ।
ਨੂਰੂ ਨੇ ਕਿਆ ਖਾਣਾ?
ਤੈਂ ਕਿਆ ਖਾਣਾ ਪੁੱਤ?
ਹੂੰ,
ਨੂਰੂ ਜੂਸ ਪੀ ਲਾ।
ਪੀ ਲਾ।
ਪੀ ਲਾ ਜਾਂ ਜੂਸ ਪੀ ਲੋ।
ਮੈਂ ਕਰਦੀ ਨੱਕ ਚੜਾਉਂਦੀ ਐ।
ਪੀ ਲਾ ਪੁੱਤ, ਪੀ ਲਾ।
ਨਾ ਕਹਿੰਦੀ, ਇਹਨੂੰ ਨਹੀਂ ਕੋਈ ਚੀਜ਼ ਬਾਹਰ ਦੀ ਸਵਾਦ ਲੱਗਦੀ,
ਨਾ ਫਰੂਟ ਨਾ ਜੂਸ।
ਕੋਈ ਫਰੂਟ ਨਹੀਂ ਖਾਂਦੀ ਇਹ।
ਇੱਕ ਪਤੀਸਾ ਖਾ ਲੈਂਦੀ ਬਸ,
ਦੂਜਾ ਪਤੀਸਾ ਦਾ ਬਥੇਰਾ ਖਾਂਦੀ।
ਹੂੰ, ਪਤੀਸਾ ਖਾ ਲੈਂਦੀ ਆ।
ਹੋਰ ਕੋਈ ਮਿੱਠਾ ਨਹੀਂ ਖਾਣਾ ਇਹਨੇ।
ਆਪਣੇ ਘਰ ਵਿੱਚ ਚਮਚਮ ਬਹੁਤ ਟਾਈਮ ਹੋ ਗਿਆ ਆਈ ਨਹੀਂ ਇਹ ਲਿਆਉਂਦੀ ਨਹੀਂ।
ਹਾਂ
ਕੱਲ ਜਾਂਦੇ ਲੈ ਚੱਲੂਗੇ।
ਲੈ, ਚਮਚਮ ਦਾ ਹੁਣ ਤੁਹਾਨੂੰ ਘੁਮਾਉਣ ਲਿਆਇਆ ਥੋੜਾ, ਹੁਣ ਚਮਚਮ ਦਾ ਸਿਆਪਾ ਛੇੜ ਲਿਆ।
ਸਿਆਪਾ ਨੀ, ਜਿਹੜੀ ਖਾਣ ਦੀ ਚੀਜ਼ਾਂ ਨੂੰ ਨਾ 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 ਕਰੋ।
ਹੋਰ ਇਹ ਤਾਂ ਖਾਣੀ ਹੋਈ
ਹਾਂ, ਫੇਰ ਮੈਨੂੰ ਪਹਿਲਾਂ ਦੱਸ ਦਿੰਦੀ ਆ, ਮੈਂ ਚਮਚਮੇ ਲਿਆਣੀ ਤੀ, ਘੁਮਾਣੇ ਨੂੰ ਰਹਿਣ ਦਿੰਦਾ।
ਸੋਚ ਸਮਝ ਕੇ ਗੱਲ ਕਰਨੀ ਪੈਂਦੀ ਆ ਨਾ।
ਘੁੰਮਣਾ ਆਪਣੀ ਜਗ੍ਹਾ।
ਹਾਂ ਆਹੋ, ਵੀ ਚਮਚਮ ਦਾ ਰਸਤੇ 'ਚ ਦੌ ਜਾਂ ਲਾ ਲੂੰਗੇ, ਵੀ ਜੇ ਹੁਣ ਚਮਚਮ ਆ ਗਈ ਫਿਰ ਚਮਚਮੇ ਆਉਣੀ ਇਕੱਲੀ।
ਹਾਂ।
ਉਹੀ ਤੇ ਕਿਆ ਵੀ ਪੀਣਾ ਹੈ ਜੂਸ ਪੀਣਾ ਹੈ।
ਠੀਕ ਆ ਠੀਕ ਆ। ਉਹ ਵੀ ਕਿੱਦਾਂ ਦੇਖਦਾ ਲੱਡੂ ਦੇਖ, ਪਾਪਾ ਤਾਂ ਕਰਦੇ ਕਿ ਵੀਰੇ ਦੇ।
ਉਹ ਸੋਹਣੇ ਪਾਪਾ ਕਰਦੇ ਪੁੱਤ ਇੱਕ ਬੀਜ ਜੀ ਦੇ ਇੱਥੇ ਗੱਲ ਪਰ
ਲੈ ਲੈ ਲੈ।
ਉਹ ਅੱਜ ਧੁੱਪ ਜੀ ਨਹੀਂ ਹੈਗੀ, ਇੰਨੀ ਠੰਡਾ ਜਿਹਾ ਹੈ ਮੌਸਮ।
ਨਹੀਂ, ਇੱਧਰ ਠੰਡਾ ਹੈ ਮੌਸਮ ਦਾ ਫਰਕ ਆ।
ਹਾਂ, ਉਹ ਰਾਤ ਮੀਂਹ ਪੈ ਲਿਆ ਕਈ, ਇੱਧਰ ਪਿਆ ਬਾਈ ਮੀਂਹ?
ਬਹੁਤ ਘੱਟ ਪਿਆ ਜੀ।
ਸਾਡੇ ਵੀ ਘੱਟੇ ਪਿਆ ਯਾਰ।
ਉਹ ਮੀਂਹ ਪਿਆ, ਕੂਲਰ ਮੂਹਰੇ ਇੰਨੀ ਠੰਡ ਲੱਗੇ, ਪਾਣੀ ਬੰਦ ਨਾ, ਪਾਣੀ ਘੱਟ ਵੀ ਕਰ ਦਿੱਤਾ ਫਿਰ ਵੀ ਠੰਡ ਲੱਗੀ
ਉਹ ਹੋਰ ਪਾਸੇ ਪੈ ਲਿਆ ਕਿਤੇ ਨੇੜੇ ਤੇੜੇ,
ਨਹੀਂ,
ਜਾਂਦੀ।
ਆਪਣੇ ਨਹੀਂ ਪਿਆ ਬਹੁਤ।
ਅਸੀਂ ਇੱਧਰ ਫਰਾਟਾ ਪੱਖਾ ਹੀ ਲਾਇਆ ਵਾ ਪਾਪਾ ਜੀ ਦਾ ਅਸੀਂ, ਉੱਥੇ ਵੀ ਠੰਡ ਲੱਗੇ।
ਕੂਲਰ ਸਾਡਾ ਵੀ ਚੱਲਦਾ ਰਿਹਾ ਸਵੇਰ ਤੱਕ।
ਨਹੀਂ, ਠੰਡ ਤਾਂ ਲੱਗਣ ਲਾ ਦਿੱਤੀ ਕੂਲਰ ਨੇ, ਰਾਤ ਘੱਟ ਕਰਿਆ ਮੈਂ।
ਠੰਡ ਸਵੇਰੇ ਠਾਲੇ ਜਦ।
ਐ ਨਾ ਸਾਡਾ ਜਾਲੀ ਮੂਹਰੇ ਲੱਗਿਆ ਵਾ ਹੁੰਦਾ ਤੇ ਸਾਨੂੰ ਛੇਤੀ ਠੰਡ ਲੱਗਣ ਲੱਗ ਜਾਂਦੀ।
ਹਾਂ, ਮੈਂ ਤਾਂ ਸਗੋਂ ਘੱਟ ਕਰਿਆ। ਚੱਲ ਕਰ।
ਹੁਣ ਤੁਸੀਂ ਅੰਦਰ ਲਾਇਆ ਹੁੰਦਾ।
ਫਿਰ ਬਲੌਗ ਤਾਂ ਖਾਸਾ ਲੰਬਾ ਹੋ ਜਾਣਾ ਇੱਥੇ ਮੇਰੇ ਖਿਆਲ ਚ। ਟਾਈਮ ਕਿੰਨਾ ਹੋ ਗਿਆ? ਪੂਰਾ ਹੋ ਗਿਆ।
ਬਲੌਗ ਤਾਂ ਮੈਨੂੰ ਲੱਗਦਾ ਹੋ ਜਾਣਾ ਵੀਹ ਪੱਚੀ ਮਿੰਟ ਦਾ।
ਚਲੋ ਜੀ ਫਿਰ ਠੀਕ ਆ, ਹੁਣ ਅਗਲੇ ਬਲੌਗ 'ਚ ਮਿਲਦੇ ਆਂ। ਦੇਖਿਓ ਹੁਣ ਕਿੱਥੇ ਲੈ ਕੇ ਜਾਂਦੇ ਸਰਦਾਰ ਜੀ, ਤਾਂ ਸਾਡਾ ਇੱਥੇ ਹੀ ਚੱਲ ਰਿਹਾ ਜੀ ਹਰੇ ਤੱਕ।
ਹਾਂਜੀ,
ਹਾਂ।
ਠੀਕ ਹੈ ਜੀ, ਫਿਰ ਬਾਏ ਬਾਏ।
ਇੱਕ ਕਰਨਾ ਇੱਕ।